ਕੀ ਦੋਸ਼ ਲਾਏ ਆ ਤੁਹਾਡੇ ਤੇ ਜਿਹੜੇ ਰੇਪ ਪੀੜਤ ਦੇ ਪਿਤਾ ਨੇ, ਤੇ ਪੂਰਾ ਮਾਮਲਾ ਕੀ ਹੈ?
ਮਿਤੀ ਸੱਤ ਅੱਠ ਦੋ ਹਜ਼ਾਰ ਪੱਚੀ ਨੂੰ ਇੱਕ ਮਾਨਸਾ ਦੇ ਵਿੱਚ ਮੇਰੇ ਮਾਸੀ ਦੇ ਲੜਕੇ ਦੇ ਉੱਪਰ ਝੂਠਾ ਬਲਾਤਕਾਰ ਦਾ ਜੋ ਇੱਕ ਪਰਚਾ ਦਰਜ ਕਰਵਾਇਆ ਸੀਗਾ, ਜਿਹਦੇ ਝੂਠਾ ਹੋਣ ਦੇ ਸਾਡੇ ਕੋਲ ਪੁਖਤਾ ਸਬੂਤ ਏ, ਜੋ ਕਿ ਅਸੀਂ ਆਪਣੀ ਇੱਜ਼ਤ ਤੋਂ ਡਰਦਿਆਂ ਨੇ ਇਸ ਤੋਂ ਪਹਿਲਾਂ ਨਹੀਂ ਸ਼ੇਅਰ ਕੀਤੇ ਸੀ, ਪਰ ਹੁਣ ਸਾਨੂੰ ਕੁਝ ਧਾਰਮਿਕ ਸਮਾਜਿਕ ਜਥੇਬੰਦੀਆਂ ਦੇ ਫੋਨ ਆ ਰਹੇ ਹੈ ਜਾਂ ਵੀ ਮਤਲਬ WhatsApp ਦੇ ਉੱਤੇ, Facebook ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਦੇਖ ਰਹੇ ਹੈ, ਜੋ ਕਿ ਸਾਡਾ ਨਾਮ ਇੱਕ ਮਾਮਲੇ ਦੇ ਵਿੱਚ ਜੁੜਵਾਉਣ ਲਈ, ਜੋੜਨ ਲਈ ਪ੍ਰੈਸ਼ਰ ਪਾ ਰਹੇ ਹੈ ਕਿ ਜੋ ਸਾਡੇ ਕੋਲੇ ਸਾਡੀ ਬੇਕਸੂਰੀ ਦੇ ਸਾਰੇ ਸਬੂਤ ਹਨ, ਉਹਨਾਂ ਨੂੰ ਝੂਠਾ ਪਾ ਕੇ ਸਾਨੂੰ ਕਹਿ ਰਹੇ ਆ ਕਿ ਤੁਹਾਡਾ ਕਿਸੇ ਕਿਡਨੈਪਿੰਗ ਦੇ ਵਿੱਚ ਸਾਨੂੰ ਮ- ਸ਼ਮੂਲੀਅਤ ਕਰਾਉਣਾ ਚਾਹੁੰਦੇ ਆ, ਪਰ ਜੋ ਕਿ ਬਿਲਕੁਲ ਸਰਾਸਰ ਝੂਠ ਹੈ। ਸਾਡੇ ਕੋਲ ਇਸ ਦੇ ਝੂਠੇ ਦੇ ਜੋ ਵੀ ਸਾਰਾ ਸੱਚਾਈ ਦੇ, ਸਾਡੇ ਆਪਣੇ ਸੱਚਾਈ ਦੇ ਸ- ਮਤਲਬ ਪੁਖਤਾ ਸਬੂਤ ਹਨ। ਜਦੋਂ ਵੀ ਸਾਨੂੰ ਕੋਈ ਅ, ਪ੍ਰਸ਼ਾਸਨ ਦੇ ਸਾਹਮਣੇ ਪੇਸ਼ ਕਰਨੇ ਪਏ ਤਾਂ ਅਸੀਂ ਉਹ ਪੇਸ਼ ਕਰਾਂਗੇ ਜੀ। ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਕਿਸੇ ਦੇ ਧਰਨੇ ਦੇ, ਕਿਸੇ ਦੇ ਦਬਾਅ ਹੇਠਾਂ ਆ ਕੇ ਸਾਡੇ ਤੇ ਕੋਈ ਝੂਠੀ ਕਾਰਵਾਈ ਨਾ ਕੀਤੀ ਜਾਵੇ।
ਆਡੀਓ ਵੀ ਵਾਇਰਲ ਹੋ ਰਹੀ ਹੈ, ਆਡੀਓ ਦੇ ਵਿੱਚ ਇੱਕ ਬੰਦਾ ਪੈਸੇ ਮੰਗ ਰਿਹਾ, ਵੀਹ ਲੱਖ ਰੁਪਏ ਦੀ ਗੱਲ ਕਰ ਰਿਹਾ, ਉਹ ਪੂਰਾ ਮਾਮਲਾ ਕੀ ਹੈ?
ਜੀ। ਉਹ ਪੂਰਾ ਮਾਮਲਾ ਬਲੈਕਮੇਲਿੰਗ ਦਾ ਜੀ। ਇਹ ਜੋ ਪਰਚਾ ਹੋਇਆ, ਇਹ ਬਿਲਕੁਲ ਬਲੈਕਮੇਲਿੰਗ ਵਾਸਤੇ ਹੋਇਆ। ਇਹ ਸਿਰਫ ਪੈਸਿਆਂ ਦਾ ਹੀ ਕਾਰਨ ਸੀ। ਜੋ ਸਾਡੇ ਕੋਲ ਇੱਕ ਵੀਡੀਓ ਹੈ, ਉਹਦੇ ਵਿੱਚ ਅਸੀਂ ਹੁਣ ਵਾਇਰਲ ਕਰਾਂਗੇ ਵੀਡੀਓ, ਉਹਦੇ ਵਿੱਚ ਝੂਠ ਦਾ ਝੂਠ ਤੇ ਸੱਚ ਦਾ ਸੱਚ ਸਾਹਮਣੇ ਆਏਗਾ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਉਹ ਵੀਡੀਓ ਆਪੇ ਕਰ ਦੇਗੀ, ਜੇ ਸਾਨੂੰ ਦੱਸਣ ਦੀ ਕੋਈ ਜ਼ਰੂਰਤ ਨਹੀਂ ਹੈ।
ਕੀ ਨਾਮ ਹੈ ਜੀ?
ਮੈਂ ਸਤਪਾਲ ਬੰਸਲ।
ਸਤਪਾਲ ਜੀ, ਕੀ ਕਹਿਣਾ ਚਾਹੋਗੇ? ਇੱਕ ਪਹਿਲਾ ਪਰਚਾ ਹੋਇਆ ਹੈਗਾ ਬਲਾਤਕਾਰ ਦਾ, ਹੁਣ ਵੀ ਦੁਬਾਰੇ ਦੋਸ਼ ਲੱਗ ਰਹੇ ਨੇ, ਕੀ ਕਹਿਣਾ ਚਾਹੋਗੇ?
ਜਿਸ ਤਰ੍ਹਾਂ ਪਹਿਲਾਂ ਵੀ ਇਹ ਸੁਣਨ ਦੇ ਵਿੱਚ ਆਇਆ ਹੈ ਕਿ ਇੱਕ ਬਲਾਤਕਾਰ ਦਾ ਪਰਚਾ ਰਜਿਸਟਰ ਹੋਇਆ ਸੀ ਕੋਈ ਪੰਜ ਸੱਤ ਮਹੀਨੇ ਪਹਿਲਾਂ, ਜਿਸ ਦੇ ਵਿੱਚ ਇੱਕ ਅ, ਦੱਸਣ ਮੁਤਾਬਕ ਜਾਂ ਜਿਸ ਤਰ੍ਹਾਂ ਧਾਰਮਿਕ ਸ- ਜਥੇਬੰਦੀਆਂ ਦੇ ਤੌਰ ਤੇ ਗੱਲ ਹੁੰਦੀ ਹੈ, ਉਹਨਾਂ ਦੇ ਦੱਸਣ ਮੁਤਾਬਕ ਇਹ ਝੂਠਾ ਤੇ ਬੇਬੁਨਿਆਦ ਪਰਚਾ ਸੀ, ਜਿਸ ਨੂੰ ਜਿਸ ਦੇ ਵਿੱਚ ਮਾਨਯੋਗ ਹਾਈ ਕੋਰਟ ਤੋਂ ਉਸ ਵਿਅਕਤੀ ਦੀ ਅ, ਬੇਲ ਰੈਗੂਲਰ ਤੌਰ ਤੇ ਹੋ ਚੁੱਕੀ ਹੈ। ਹੁਣ ਇਹ ਦੁਬਾਰਾ ਮਾਮਲਾ ਕੁਝ ਦਿਨਾਂ ਤੋਂ ਫੇਰ WhatsApp ਤੇ Facebook ਤੇ ਆ ਰਿਹਾ ਹੈ। ਸੋ ਇਹ ਮਾਮਲਾ ਇਦਾਂ ਦਾ ਨਹੀਂ ਹੋਣਾ ਚਾਹੀਦਾ। ਅਗਰ ਹਾਈ ਕੋਰਟ ਨੇ ਕੋਈ ਕਿਸੇ ਕਿਸਮ ਦੀ ਬੇਲ ਦਿੱਤੀ ਹੈ, ਕੁਛ ਨਾ ਕੁਛ ਸੋਚ ਕੇ ਦੇਖ ਕੇ ਦਿੱਤੀ ਹੋਣੀ ਹੈ, ਕੋਈ ਡਾਕੂਮੈਂਟ ਵਗੈਰਾ ਦੇਖੇ ਤੋਂ ਦਿੱਤੀ ਹੋਣੀ ਹੈ। ਪਰ ਹੁਣ ਕੁਝ ਸੱਜਣ ਇਸ ਗੱਲ ਨੂੰ ਲੈ ਕੇ ਫੇਰ ਮਾਮਲਾ ਤੂਲ ਫੜਦਾ ਜਾ ਰਿਹਾ, ਜਿਸ ਤਰ੍ਹਾਂ ਪਤਾ ਲੱਗਿਆ ਹੈ। ਸੋ ਜਿਸ ਤਰ੍ਹਾਂ ਇਸ ਅ, ਸੱਜਣਾ ਨੇ ਦੱਸਿਆ ਹੈ ਬਈ ਇਹ ਝੂਠਾ ਤੇ ਬੇਬੁਨਿਆਦ ਪਰਚਾ ਹੈ ਤੇ ਜਿਸ ਨੂੰ ਕਿ ਬਲੈਕਮੇਲਿੰਗ ਤੌਰ ਤੇ ਦੇਖਿਆ ਜਾ ਰਿਹਾ ਹੈ, ਸੋ ਅਸੀਂ ਇਸ ਗੱਲ ਦੀ ਪ- ਪੁਰਜੋਰ ਨਿੰਦਾ ਕਰਦੇ ਹਾਂ ਔਰ ਇਸ ਗੱਲ ਨੂੰ ਵੀ ਕਹਿੰਦੇ ਹਾਂ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਸ ਗੱਲ ਦੀ ਪੂਰੀ ਤਰ੍ਹਾਂ ਪੜਚੋਲ ਕਰਕੇ ਇਸ ਨੂੰ ਅ, ਸਹੀ ਅਮਲੀ ਰੂਪ ਦੇ ਵਿੱਚ ਲਿਆਂਦਾ ਜਾਵੇ ਤਾਂ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਸਕੇ।
ਜੋ ਜੇ ਪਰਚਾ ਹੋਇਆ ਹੈ, ਜੋ ਪਹਿਲਾਂ ਵੀ ਇਹ ਸਾਡੇ ਇੱਕ ਸ਼ੈਲਰ ਵਾਲੇ ਬੰਦੇ ਦੇ ਪਰਚਾ ਹੋਇਆ ਸੀ, ਇਹ ਝੂਠਾ ਪਰਚਾ ਸੀਗਾ, ਧੱਕੇਸ਼ਾਹੀ ਨਾਲ ਇਹ ਪਰਚਾ ਕਰਵਾਇਆ ਗਿਆ। ਪਰ ਜੋ ਹੁਣ ਇਹਨਾਂ ਕੋਲੇ ਜੇ ਉਹ ਕਹਿ ਰਹੇ ਨੇ ਪੁਖਤਾ ਸਬੂਤ ਨੇ, ਇੱਕ ਆਡੀਓ ਵੀ ਇਹਨਾਂ ਨੇ ਵਾਇਰਲ ਕੀਤੀ ਹੈ, ਉਸ ਮੁਤਾਬਕ ਤਾਂ ਜੋ ਮੋੜੀ ਚ ਉਹਦਾ ਵਾ- ਬੰਦਾ ਕਹਿ ਰਿਹਾ ਹੈ ਵੀ ਧੱਕੇ ਨਾਲ ਵੀਹ ਲੱਖ ਰੁਪਈਆ ਲਵਾਂਗੇ, ਉਹ ਤਾਂ ਸਰੇਆਮ ਧੱਕੇ ਨਾਲ ਇਹ ਪਰਚਾ ਕਰਵਾਇਆ ਸੀਗਾ। ਹੁਣ ਸੁਣਨ ਚ ਆਇਆ ਹੈ ਵੀ ਜਥੇਬੰਦੀਆਂ ਵੱਲੋਂ ਕੱਲ ਛੇ ਤਰੀਕ ਨੂੰ ਇੱਕ ਧਰਨਾ ਲੱਗਣ ਜਾ ਰਿਹਾ ਹੈ, ਜੋ ਕਿ ਇੱਕ ਹੋਰ ਬੰਦਿਆਂ ਦੇ ਪਰਚੇ ਪਵਾਉਣ ਵਾਸਤੇ ਧੱਕੇ ਨਾਲ ਵਿੱਚ ਸ਼ਮੂਲੀਅਤ ਕਰਾਉਣ ਵਾਸਤੇ ਇਹ ਧਰਨਾ ਲਵਾ ਰਹੇ ਨੇ, ਜੋ ਕਿ ਸਰਾਸਰ ਗਲਤ ਪਰਚਾ ਅ, ਪਵਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਧਰਨਾ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸਾਡੀ ਪ੍ਰਸ਼ਾਸਨ ਨੂੰ ਇਹ ਮੰਗ ਹੈ ਚੰਗੀ ਤਰ੍ਹਾਂ ਇਸ ਦਾ ਨਿਚੋੜ ਕੱਢ ਕੇ, ਸਿੱਟਾ ਕੱਢ ਕੇ ਫੇਰ ਕੋਈ ਕਾਰਵਾਈ ਕੀਤੀ ਜਾਵੇ, ਨਾ ਕਿ ਜੋ ਕੋਈ ਧਰਨੇ ਪ੍ਰਸ਼ਾਸਨ ਦੇ ਇਹਨਾਂ ਇਹਨਾਂ ਧਰਨਾਕਾਰੀਆਂ ਦੇ ਦਬਾਅ ਹੇਠ ਆ ਕੇ ਕੋਈ ਪਰਚਾ ਕੀਤਾ ਜਾਵੇ। ਜੇ ਕੋਈ ਪ- ਪ੍ਰਸ਼ਾਸਨ ਧੱਕਾ ਕਰੂਗਾ ਤਾਂ ਅਸੀਂ ਪੂਰਨ ਤੌਰ ਤੇ ਇਹਨਾਂ ਦੇ ਨਾਲ ਖੜਾਂਗੇ। ਜਥੇਬੰਦੀਆਂ ਵੱਲੋਂ ਵੀ, ਸਾਡੇ ਐਮਸੀ ਚਾਹੀ ਭਾਰੀ ਭਾਈਚਾਰੇ ਕੰਨੀਓ ਵੀ, ਅਗਰਵਾਲ ਸਮਾਜ ਸਭਾ ਕੰਨੀਓ ਵੀ ਅਸੀਂ ਇਹਨਾਂ ਨੂੰ ਵਿਸ਼ਵਾਸਨ ਦਿਵਾਉਂਦੇ ਹਾਂ, ਜੇ ਪੁਲਿਸ ਤੁਹਾਡੇ ਨਾਲ ਕੋਈ ਧੱਕਾ ਕਿਸੇ ਵੀ ਕਿਸਮ ਦਾ ਕਰੂਗੀ, ਅਸੀਂ ਹਰ ਟਾਈਮ ਇਹਨਾਂ ਦੇ ਨਾਲ ਖੜਾਂਗੇ।
ਅਸਲ ਦੇ ਵਿੱਚ ਜਿਹੜੇ ਆਪਣੇ ਆਪ ਨੂੰ ਉਹ ਅ, ਬੇਗੁਨਾਹ ਸ- ਅ, ਸਾਬਤ ਕਰਦੇ ਨੇ, ਐਫ ਆਈ ਆਰ ਅਸੀਂ ਵੀ ਪੜ੍ਹੀ ਆ, ਤੁਸੀਂ ਵੀ ਪੜ੍ਹੀ ਹੋਣੀ ਆ। ਐਫ ਆਈ ਆਰ ਦੇ ਵਿੱਚ ਮਤਲਬ ਕਿ ਉਸ ਬੰਦੇ ਦਾ, ਦੋਸ਼ੀ ਦਾ ਨਾਮ ਦਰਜ ਹੈ ਔਰ ਜਿਹੜੀ ਮੈਡੀਕਲ ਦੀ ਰਿਪੋਰਟ ਹੈ, ਉਹ ਮੈਡੀਕਲ ਰਿਪੋਰਟ ਦੀ ਜਿਹੜੀ ਪੁਸ਼ਟੀ ਹੈ, ਉਹ ਮੈਡੀਕਲ ਦੀ ਰਿਪੋਰਟ ਜਿਹੜੀ ਮਤਲਬ ਕਿ ਇਹ ਸਾਬਤ ਕਰਦੀ ਹੈ ਕਿ ਬੱਚੀ ਨਾਲ ਬਲਾਤਕਾਰ ਹੋਇਆ ਹੈਗਾ। ਔਰ ਫਿਰ ਜਿਹੜੇ ਬੰਦੇ ਮਤਲਬ ਕਿ ਜਦ ਮੈਡੀਕਲ ਦੀ ਰਿਪੋਰਟ ਨੂੰ ਗਲਤ ਮੰਨਦੇ ਨੇ, ਮੈਡੀਕਲ ਸਾਇੰਸ ਨੂੰ ਗਲਤ ਮੰਨਦੇ ਨੇ, ਮੈਂ ਤਾਂ ਉਹਨਾਂ ਨੂੰ ਬੰਦੇ ਹੀ ਨਹੀਂ ਸਮਝਦਾ। ਔਰ ਅਸੀਂ ਆਪਣੀ ਜਥੇਬੰਦੀ ਵੱਲੋਂ, ਮਜ਼ਦੂਰ ਮੁਕਤੀ ਮੋਰਚਾ ਪੰਜਾਬ ਲਿਬਰੇਸ਼ਨ ਵੱਲੋਂ, ਆਪਣੀ ਪਾਰਟੀ ਸੀਪੀਆਈਐਮਐਲ ਲਿਬਰੇਸ਼ਨ ਵੱਲੋਂ ਔਰ ਜਨਤਕ ਜਥੇਬੰਦੀਆਂ ਵੱਲੋਂ ਇਹ ਮਾਮਲੇ ਦੇ ਉੱਤੇ ਪਰਚਾ ਕੱਲ੍ਹ ਨੂੰ ਧਰਨਾ ਦੇ ਰਹੇ ਹਾਂ। ਮੰਗ ਕਰਾਂਗੇ ਪੂਰੇ ਪੰਜਾਬ ਦੇ ਡੀਜੀਪੀ ਸਾਹਿਬ ਤੋਂ ਕਿ ਜਿਹੜੇ ਤਾਂ ਦੋਸ਼ੀ ਨੇ, ਉਹ ਤਾਂ ਮਤਲਬ ਕਿ ਮਾਨਸਾ ਦੀ ਪੁਲਿਸ ਨੇ ਦੋ ਨੰਬਰ ਖਾਨੇ ਦੇ ਵਿੱਚ ਪਾ ਕੇ ਉਹਨਾਂ ਦੀਆਂ ਤਾਂ ਜ਼ਮਾਨਤਾਂ ਵੀ ਹੋ ਜਾਂਦੀਆਂ ਨੇ। ਜਿਹੜਾ ਬੱਚੀ ਦਾ ਬਾਪ ਹੈ, ਜਿਹੜਾ ਪੀੜਤ ਪਰਿਵਾਰ ਹੈ, ਉਹ ਤਿੰਨ ਸੌ ਸੱਤ ਦੇ ਝੂਠੇ ਪਰਚੇ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਬੰਦ ਹੈ। ਔਰ ਜਿਹੜੇ ਬੱਚਿਆਂ ਨੂੰ ਅਗਵਾ ਕਰਕੇ ਲੈ ਕੇ ਗਏ ਨੇ ਚੰਡੀਗੜ੍ਹ, ਮਤਲਬ ਕਿ ਬਿਆਨ ਬਦਲਾਉਣ ਦੀ ਕੋਸ਼ਿਸ਼ ਕੀਤੀ ਹੈ ਜਿਨ੍ਹਾਂ ਨੇ, ਤਾਂ ਉਹਨਾਂ ਤੇ ਹਜੇ ਤੱਕ ਪਰਚਾ ਦਰਜ ਨਹੀਂ ਹੋਇਆ। ਉਹ ਬੱਚਿਆਂ ਦੀ ਧੱਕੇ ਨਾਲ ਬਣ ਕੇ ਵੀਡੀਓ ਬਣਾ ਕੇ ਉਹ ਵੀਡੀਓ ਜਨਤਕ ਕੀਤੀ ਹੈ। ਸੁਪਰੀਮ ਕੋਰਟ ਦੇ, ਮਾਨਯੋਗ ਸੁਪਰੀਮ ਕੋਰਟ ਦੇ ਆਰਡਰ ਨੇ ਵੀ ਕਿਸੇ ਵੀ ਰੇਪ ਪੀੜਤ ਬੱਚੀ ਦਾ ਚਿਹਰਾ, ਕਿਸੇ ਵੀ ਔਰਤ ਦਾ ਚਿਹਰਾ ਤੁਸੀਂ ਜਨਤਕ ਨਹੀਂ ਕਰ ਸਕਦੇ। ਅਸੀਂ ਤਾਂ ਕੱਲ੍ਹ ਨੂੰ ਧਰਨੇ ਦੇ ਵਿੱਚ ਇਹ ਵੀ ਮੰਗ ਕਰਾਂਗੇ ਕਿ ਜਿਹੜੇ ਦੋਸ਼ੀਆਂ ਨੇ ਮਤਲਬ ਕਿ ਉਹਨਾਂ ਦੀ ਵੀਡੀਓ ਜਨਤਕ ਕੀਤੀ ਹੈ ਧੱਕੇ ਨਾਲ ਬਣਾ ਕੇ, ਉਹਨਾਂ ਤੇ ਵੀ ਪਰਚਾ ਦਰਜ ਹੋਵੇ। ਜਿਹੜੀ ਵੀਹ ਲੱਖ ਦੀ ਗੱਲ ਹੋਈ ਹੈ, ਉਹ ਪਰਿਵਾਰ ਨਾਲ ਗੱਲ ਹੋਈ ਹੋਣੀ, ਸਾਡੇ ਨਾਲ ਤਾਂ ਕਿਸੇ ਨਾਲ ਗੱਲ ਨਹੀਂ ਹੋਈ। ਔਰ ਅੱਜ ਕੱਲ ਏ ਆਈ ਦਾ ਜ਼ਮਾਨਾ, ਬਹੁਤ ਸਾਰੀਆਂ ਵੀਡੀਓ ਅੱਜ ਜੇ ਪੰਜਾਬ ਦੇ ਸੀਐਮ ਦੀਆਂ ਕੋਈ ਫੇਕ ਮਤਲਬ ਕਿ ਏ ਆਈ ਨਾਲ ਵੀਡੀਓ ਬਣਾ ਸਕਦੇ ਨੇ, ਬਹੁਤ ਸਾਰੀਆਂ ਔਰਤਾਂ ਦੀਆਂ ਏ ਆਈ ਨਾਲ ਵੀਡੀਓ ਬਣਾ ਕੇ ਪਾ ਸਕਦੇ ਨੇ, ਤਾਂ ਇੱਕ ਫੇਕ ਏ ਆਈ ਨਾਲ ਬਣਾ ਕੇ ਕੋਈ ਡੀਲ ਦੀ ਗੱਲ ਵੀ ਹੋ ਸਕਦੀ ਹੈ। ਔਰ ਜਿਹੜਾ ਵੀਹ ਲੱਖ ਦੀ ਗੱਲ ਚੱਲਦੀ ਹੈ, ਅੱਜ ਇੱਥੇ ਕੋਈ ਕਿਸੇ ਨੂੰ ਦਸ ਰੁਪਏ ਮੰਗਤੇ ਦੇ ਹੱਥ ਤੇ ਨਹੀਂ ਧਰਦਾ। ਔਰ ਜਿਹੜਾ ਬੰਦਾ ਵੀਹ ਲੱਖ ਕਿਸੇ ਨੂੰ ਦੇ ਰਿਹਾ, ਉਹ ਬਿਨਾਂ ਦੋਸ਼ੀ ਤੋਂ ਤਾਂ ਕਿਸੇ ਨੂੰ ਦੇ ਹੀ ਨਹੀਂ ਸਕਦਾ। ਜੇ ਉਹ ਦੋਸ਼ੀ ਨੇ ਤਾਂ ਹੀ ਉਹ ਮਤਲਬ ਕਿ ਕਿਸੇ ਨਾਲ ਵੀਹ ਲੱਖ ਦੀ ਡੀਲ ਕਰ ਰਹੇ ਨੇ।